ਜੀ ਲਖਵੀਰ ਸਿੰਘ, ਸਨ ਆਫ ਸਰਦਾਰ ਸੁਰਜਨ ਸਿੰਘ, ਪਿੰਡ ਸੰਗਾਲਾ, ਜ਼ਿਲ੍ਹਾ ਮਲੇਰਕੋਟਲਾ ਜੀ।
ਅੱਜ ਤੁਸੀਂ ਆਪਣੇ ਪਿੰਡ ਦੇ ਵਿੱਚ ਪ੍ਰੈਸ ਕਾਨਫਰੰਸ ਰੱਖੀ ਹੈ, ਕੀ ਜ਼ਰੂਰਤ ਪੈ ਗਈ ਮਤਲਬ ਪ੍ਰੈਸ ਕਾਨਫਰੰਸ ਕਰਨ ਦੀ?
ਪ੍ਰੈਸ ਕਾਨਫਰੰਸ ਕਰਨ ਦੀ ਸਾਨੂੰ ਇਹੀ ਜ਼ਰੂਰਤ ਪੈ ਗਈ ਜੀ, ਸਾਡਾ ਇੱਕ ਕਿਸਾਨਾਂ ਦਾ ਛੋਟਾ ਜਿਹਾ ਅਦਾਰਾ ਹੁੰਦਾ ਹੈ ਕੋਆਪਰੇਟਿਵ ਸੁਸਾਇਟੀ ਜੀ, ਸਾਰੇ ਪਿੰਡਾਂ ਦੇ ਵਿੱਚ ਹੈ ਜੀ, ਸਾਡੇ ਵੀ ਚਾਰ ਪਿੰਡਾਂ ਦਾ ਇੱਕ ਇਹ ਅਦਾਰਾ ਹੈ ਜੀ।
ਕਿਹੜੇ ਕਿਹੜੇ ਪਿੰਡ ਨੇ ਜੀ?
ਇਹਦੇ ਵਿੱਚ ਜੀ ਸੰਗਾਲਾ, ਸੰਗਾਲੀ, ਮੁਹੰਮਦਗੜ੍ਹ ਤੇ ਖੜਕੇਵਾਲ ਜੀ।
ਅੱਛਾ ਜੀ।
ਹਾਂਜੀ।
ਹੁਣ ਇਹ 'ਚ ਕੀ ਪ੍ਰੋਬਲਮ ਆ ਗਈ ਜੀ?
ਇਹਦੇ ਵਿੱਚ ਪ੍ਰੋਬਲਮ ਕਈ ਸਾਲ ਪਹਿਲਾਂ ਜੀ, ਜਦੋਂ ਮੇਰੇ ਬ੍ਰਦਰ ਸੁਸਾਇਟੀ ਦੇ ਵਿੱਚ ਡਾਇਰੈਕਟਰ ਬਣੇ ਜੀ, ਤਾਂ ਅਸੀਂ ਦੇਖਿਆ ਵੀ ਬਹੁਤ ਜ਼ਿਆਦਾ ਇਹਦੇ ਵਿੱਚ ਗਲਤ ਨਿਯਮਾਂ ਦੇ ਆਧਾਰ ਦੇ ਉੱਤੇ ਵੀ ਬਹੁਤ ਘਪਲਾਬਾਜ਼ੀ ਹੋਈ ਹੋਈ ਸੀਗੀ ਜੀ। ਅਸੀਂ ਉਹਦੇ ਆਧਾਰ ਦੇ ਉੱਤੇ ਜਦੋਂ ਇਹਦਾ ਆਡਿਟ ਕਰਵਾਇਆ ਵਿੱਤ ਵਿਭਾਗ ਤੋਂ, ਕੋਆਪਰੇਟਿਵ ਮਹਿਕਮਾ ਵੀ ਹਰ ਸਾਲ ਆਡਿਟ ਕਰਦਾ ਹੈ, ਪਰ ਉਹ ਮਿਲ ਜੁਲ ਕੇ ਆਡਿਟ ਨੂੰ ਸਹੀ ਨਹੀਂ ਰੱਖਦੇ। ਤਾਂ ਇਹਦੇ ਵਿੱਚ 1 ਕਰੋੜ 9 ਲੱਖ ਦਾ ਗਬਨ ਪਾਇਆ ਗਿਆ ਜੀ। ਤੇ ਉਹਦੇ ਤੇ ਫਿਰ ਜਦੋਂ ਅਸੀਂ ਬਹੁਤ 2 ਸਾਲ ਪਹਿਲਾਂ ਇਹ ਗਬਨ ਕੰਪਲੀਟ ਹੋ ਗਿਆ ਵੀ ਅਸੀਂ ਚਾਹੁੰਦੇ ਤੇ ਵੀ ਮੁਲਾਜ਼ਮਾਂ ਤੇ ਕਾਰਵਾਈ ਹੋਵੇ, ਪਰ ਉਹ ਤੇ ਕੋਈ ਕਾਰਵਾਈ ਨਾ ਹੋਈ। ਸਾਰੇ ਉੱਚ ਅਧਿਕਾਰੀਆਂ ਤੱਕ ਅਸੀਂ ਪਹੁੰਚ ਕਰਕੇ ਦੇਖ ਲਈ, ਤੇ ਜਦੋਂ ਕੋਈ ਕਾਰਵਾਈ ਨਾ ਹੋਈ ਤਾਂ ਫਿਰ ਸਾਨੂੰ ਹੁਣ ਪ੍ਰੈਸ ਦਾ ਸਹਾਰਾ ਲੈਣਾ ਪਿਆ ਜੀ।
ਕੀ ਸੁਸਾਇਟੀ ਦਾ ਕੀ ਨਾਮ ਆ ਤੁਹਾਡੀ ਦਾ ਜੀ?
ਸਾਡੀ ਪਿੰਡ ਦੀ ਸੁਸਾਇਟੀ ਦਾ ਦਾ ਕੋਆਪਰੇਟਿਵ ਸੁਸਾਇਟੀ ਪਿੰਡ ਸੰਗਾਲਾ ਜੀ।
ਨਾ ਇਹ ਤੁਹਾਨੂੰ ਪਤਾ ਕਿਵੇਂ ਲੱਗਿਆ ਜੀ ਵੀ ਇਹ ਏਡਾ ਵੱਡਾ ਕੰਮ ਹੈ ਜੀ?
ਜਦੋਂ ਸਾਨੂੰ ਲੋਕਾਂ ਨੇ ਚੁਣ ਕੇ ਇਹਦੇ ਵਿੱਚ ਜਿਵੇਂ ਆਪਣੇ ਮੈਂਬਰ ਬਣਦੇ ਨੇ, ਪ੍ਰਧਾਨ ਬਣਦਾ, ਸਾਨੂੰ ਚੁਣ ਕੇ ਇਹਦੇ ਵਿੱਚ ਲੈ ਜਾਂਦਾ, ਤਾਂ ਸੁਭਾਵਿਕ ਹੀ ਹੈ ਵੀ ਫਿਰ ਆਪਾਂ ਰਿਕਾਰਡ ਨੂੰ ਦੇਖਦੇ ਹਾਂ ਜੀ। ਤੇ ਸਾਨੂੰ ਸ਼ੱਕ ਪਹਿਲਾਂ ਵੀ ਸੀਗਾ ਵੀ ਕਮੇਟੀ ਦੇ ਵਿੱਚ, ਸੁਸਾਇਟੀ ਦੇ ਵਿੱਚ ਬਹੁਤ ਬੇਨਿਯਮੀਆਂ ਹੋ ਰਹੀਆਂ ਨੇ ਜੀ।
ਤੇ ਇਹਦੀ ਫਿਰ ਤੁਸੀਂ ਉੱਪਰ ਮਤਲਬ ਕਿਸੇ ਕੋਲੇ ਸ਼ਿਕਾਇਤ ਕੀਤੀ ਜੀ ਕਿਸੇ ਉੱਪਰ?
ਹਾਂਜੀ, ਜਦੋਂ ਇਹ 2022 ਦੇ ਵਿੱਚ ਇਹ ਵਿੱਤ ਵਿਭਾਗ ਵੱਲੋਂ ਇਹਦਾ ਗਬਨ ਕੱਢ ਕੇ ਰਿਪੋਰਟ ਜਾਰੀ ਕਰਤੀ, ਰਜਿਸਟਰਾਰ ਸਾਹਿਬ ਨੂੰ ਹੁਕਮ ਕਰ ਦਿੱਤਾ ਵੀ ਇਹਦੇ ਤੇ ਕਾਰਵਾਈ ਕੀਤੀ ਜਾਵੇ।
ਵਿੱਤ ਵਿਭਾਗ ਵੱਲੋਂ ਕੀ ਖੁਲਾਸੇ ਕੀਤੇ ਗਏ ਨੇ ਜੀ?
ਉਹਦੇ ਵਿੱਚ ਜੋ ਮੁਲਾਜ਼ਮਾਂ ਨੇ 30 ਕੁ ਲੱਖ ਰੁਪਈਆ ਦਾ ਐਸਟੀਮੇਟ, ਤਕਰੀਬਨ ਤਕਰੀਬਨ 30 ਕੁ ਲੱਖ ਰੁਪਈਆ ਤਾਂ ਸਿੱਧੇ ਤੌਰ ਤੇ ਗਬਨ ਕਰਤਾ, ਜਿਵੇਂ ਜੀ ਆਓ ਭਗਤ ਦੇ ਖਰਚੇ ਪਾਤੇ, ਮਠਿਆਈਆਂ ਦੇ ਖਰਚੇ ਪਾਤੇ, ਟਾਈਮ ਪੀਸ ਦਾ 800 ਰੁਪਈਆ ਰਿਪੇਅਰ ਪਾਤੇ, ਛੋਟੀਆਂ ਛੋਟੀਆਂ ਗੱਲਾਂ ਨੇ ਇੱਕਣੀ ਕਰ ਕਰਕੇ 30 ਲੱਖ ਰੁਪਈਆ ਲੈ ਗਏ। 78 ਕੁ ਲੱਖ ਰੁਪਈਆ ਹੋਰ ਜਿਹੜਾ ਮਤਲਬ ਕੋਈ ਡਿਫਾਲਟਰ ਕਿਸਾਨ ਨੇ ਉਹਨਾਂ ਵੱਲੋਂ ਸਾਂਭਿਆ ਨਾ ਗਿਆ, 78 ਕੁ ਲੱਖ ਰੁਪਈਏ ਦੀਆਂ ਤਕਰੀਬਨ ਹੋਰ ਮਤਲਬ ਬੇਨਿਯਮੀਆਂ ਕਰਤੀਆਂ ਜੀ। ਤਕਰੀਬਨ ਤਕਰੀਬਨ ਉਹਦਾ ਐਸਟੀਮੇਟ ਬਣ ਕੇ ਸਾਰਾ ਇਹ 1 ਕਰੋੜ 9 ਲੱਖ ਰੁਪਈਆ ਬਣ ਗਿਆ ਜੀ। ਤੇ ਫਿਰ ਅਸੀਂ ਜਦੋਂ ਵਿੱਤ ਵਿਭਾਗ ਦੀ ਰਿਪੋਰਟ ਹੀ ਆ ਗਈ, ਉਹਦੇ ਆਧਾਰ ਤੇ ਰਜਿਸਟਰਾਰ ਸਾਹਿਬ ਨੂੰ ਵੀ ਕਿਹਾ ਵੀ ਇਹਦੇ ਉੱਤੇ ਕੋਈ ਕਾਰਵਾਈ ਕੀਤੀ ਜਾਵੇ। ਉਹ ਕਾਰਵਾਈ ਤਾਂ ਕਰ ਰਹੇ ਨੇ ਢਿੱਲੀ ਢਿੱਲੀ ਜੀ, ਮੁਲਾਜ਼ਮਾਂ ਦੀ ਜ਼ਮੀਨ ਵੀ ਅਟੈਚ ਕਰਤੀ, ਪਰ ਹੁਣ ਵਿਜੀਲੈਂਸ ਦੇ ਵਿੱਚ ਵੀ ਇਹ ਕੇਸ ਚੱਲ ਰਿਹਾ ਜੀ, ਉਹਦੇ ਵਿੱਚ ਵੀ ਬਸ ਇਹਦੇ ਬਿਆਨ ਲੈਂਦੇ ਆ, ਉਹਦੇ ਬਿਆਨ ਲੈਂਦੇ ਆ ਜੀ। ਫਿਰ ਉਹਨਾਂ ਨੇ ਸਾਲਸ ਨਿਯੁਕਤ ਕਰਤਾ ਜੀ, ਸਾਲਸ ਨਿਯੁਕਤ ਕਰਕੇ ਉਹ ਗੋਲ-ਮੋਲ ਰਿਪੋਰਟਾਂ ਕਰੀ ਜਾਂਦੇ ਨੇ ਜੀ, ਤੇ ਉਹਦੇ ਵਿੱਚ ਕੋਈ ਗੱਲ ਨਤੀਜਾ ਨਿਕਲ ਹੀ ਨਹੀਂ ਰਿਹਾ ਜੀ, ਕੁਛ ਗੱਲ ਦੇ ਵਿੱਚ ਕੋਈ ਗੱਲ ਸਾਹਮਣੇ ਨਹੀਂ ਆ ਰਹੀ।
ਜਿਹੜਾ ਵਿੱਤ ਵਿਭਾਗ ਨੇ ਰਿਪੋਰਟ ਮਤਲਬ ਬਣਾਈ ਹੈ ਜੀ, ਉਹਦੇ ਵਿੱਚ ਜਿਹੜਾ ਉਹ ਗਬਨ ਤੁਸੀਂ ਦੱਸ ਰਹੇ ਹੋ ਵੀ 1 ਕਰੋੜ 9 ਲੱਖ ਦਾ ਕੀਤਾ ਜੀ, ਉਹਦੇ ਵਿੱਚ ਕਿਹੜੇ ਕਿਹੜੇ ਬੰਦੇ ਗਿਲਟੀ ਸਾਬਤ ਕੀਤੇ ਨੇ ਵਿੱਤ ਵਿਭਾਗ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਵੱਲੋਂ ਜੀ?
ਹਾਂਜੀ ਹਾਂਜੀ, ਉਹਦੇ ਵਿੱਚ ਜੀ ਤਿੰਨ ਦੋਸ਼ੀ ਤਾਂ ਮੁੱਖ ਤੌਰ ਤੇ ਨੇ। ਇੱਕ ਤਾਂ ਜੋ ਸਕੱਤਰ ਸੀ ਸਾਡਾ, ਉਸ ਵਕਤ ਇਹ ਘਪਲੇ ਦੇ ਵਿੱਚ ਉਹ ਸੇਲਜ਼ਮੈਨ ਵੀ ਰਿਹਾ ਤੇ ਸਕੱਤਰ ਵੀ ਥੋੜ੍ਹੇ ਟਾਈਮ ਦੇ ਵਿੱਚ ਬਣਿਆ। ਇੱਕ ਤਾਂ ਦਰਸ਼ਨ ਸਿੰਘ ਹੈ ਜੀ, ਤੇ ਦੂਸਰਾ ਅਮਿਤ ਕੁਮਾਰ ਇੰਸਪੈਕਟਰ ਹੈ ਜੀ, ਤੇ ਇੱਕ ਜਸਪਾਲ ਸਿੰਘ ਇੰਸਪੈਕਟਰ ਹੈ, ਪਰ ਉਹ ਹੁਣ ਉੱਚ ਅਹੁਦਿਆਂ ਤੇ ਵੀ ਚਲੇ ਗਏ ਇਹਨਾਂ ਚੋਂ ਇੱਕ ਦੋ ਮੁਲਾਜ਼ਮ ਜੀ, ਤੇ
ਯਾਨੀ ਵਿਭਾਗ ਵੱਲੋਂ ਕਾਰਵਾਈ ਕਰਨ ਦੀ ਬਜਾਏ ਉਹਨਾਂ ਨੂੰ ਤਰੱਕੀਆਂ ਦਿੱਤੀਆਂ ਜੀ।
ਤਰੱਕੀਆਂ ਦਿੱਤੀਆਂ ਜੀ। ਤੇ ਇੱਕ ਜਿਹੜਾ ਉਸ ਟਾਈਮ ਦੇ ਵਿੱਚ ਹਰ 15 ਦਿਨਾਂ ਬਾਅਦ ਇੰਸਪੈਕਟਰ ਨਿਯੁਕਤ ਹੁੰਦਾ ਹੈਗਾ, ਆਪਣੇ ਸੁਸਾਇਟੀ ਨੂੰ ਚੈੱਕ ਕਰਦਾ, 15 ਕੁ ਦਿਨਾਂ ਬਾਅਦ ਕੋਈ ਹਿਸਾਬ ਟੈਲੀ ਕਰਦਾ, ਉਹ ਉਸ ਟਾਈਮ ਦਾ ਜੋ ਗਗਨ ਕੁਮਾਰ ਇੰਸਪੈਕਟਰ ਸੀ, ਉਹ ਅੱਜ ਸਾਡੇ ਉੱਤੇ ਸਾਡੀ ਸੁਸਾਇਟੀ ਦਾ AR ਹੈ ਜੀ, ਜਿਹਨੂੰ ਅਸੀਂ ਦੋਸ਼ੀ ਆ ਜਿਹੜਾ ਵਿੱਚ ਇਸ ਗਬਨ ਦੇ, ਉਹ ਸਾਡਾ ਜੀ ਅੱਜ AR ਬਣਿਆ ਹੋਇਆ, ਜਿਹਦੇ ਕੋਲ ਅਸੀਂ ਕਾਰਵਾਈ ਦੀ ਮੰਗ ਕਰਦੇ ਆ ਵੀ ਸਾਡਾ ਇਨਸਾਫ ਦਿੱਤਾ ਜਾਵੇ, ਉਹ ਕੇਸ ਦੇ ਵਿੱਚ ਸ਼ਾਮਲ ਹੈ ਜੀ, ਉਹ ਹੁਣ ਅਸੀਂ ਉਹਦੇ ਹੀ ਇਨਸਾਫ ਲੈ ਰਹੇ ਹਾਂ।
ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਤੁਹਾਨੂੰ ਤਸੱਲੀ ਨਹੀਂ ਹੋਈ ਹੈਗੀ, ਫਿਰ ਉਸ ਤੋਂ ਬਾਅਦ ਸਰਕਾਰੀ ਦਰਬਾਰੇ ਪਹੁੰਚ ਵੀ ਕੀਤੀ ਹੋਊਗੀ ਕਿਸੇ ਮੰਤਰੀ ਕੋਲੇ ਤੁਸੀਂ ਇਸ ਸੰਬੰਧ ਦੇ ਵਿੱਚ ਵੀ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਨਹੀਂ ਤੁਹਾਨੂੰ ਸੰਤੁਸ਼ਟੀ ਦਵਾ ਸਕੇ, ਵੀ ਸਰਕਾਰ ਦਵਾ ਸਕਦੀ ਹੈ?
ਨਹੀਂ ਜੀ, ਉਦੋਂ ਪਹਿਲਾਂ ਅਸੀਂ ਇੱਕ ਪਿੰਡ ਦਾ ਇੱਕ ਦਿਨ ਇਕੱਠ ਰੱਖਿਆ ਵੀ ਪਿੰਡ ਦੇ ਚਲੋ ਗਰੁੱਪਬਾਜੀ ਹੁੰਦੀ ਹੈ, ਕੁਛ ਕਿਸਾਨ ਸੈਕਟਰੀਆਂ ਦੇ ਰਿਸ਼ਤੇਦਾਰ ਵੀ ਨੇ, ਉਹ ਉਹਨਾਂ ਦੀ ਹੈਲਪ ਦੇ ਵਿੱਚ ਵੀ ਨੇ। ਅਸੀਂ ਇਕੱਠ ਰੱਖ ਕੇ ਇਹ ਗੱਲ ਕਰੀ ਵੀ ਚਲੋ ਆਪਾਂ ਇਕੱਠੇ ਹੋ ਕੇ ਕੋਈ ਇਨਸਾਫ ਦੀ ਮੰਗ ਕਰੀਏ, ਪਰ ਕੀ ਹੋਇਆ, ਮੁਲਾਜ਼ਮਾਂ ਦੀਆਂ ਜਥੇਬੰਦੀਆਂ ਨੇ ਜੀ, ਹੁਣ ਇੱਕ ਕਿਸਾਨ ਜੇ ਖੜ ਜਾਂਦਾ ਜਾਂ 10 ਖੜ ਗਏ, ਉਹਨਾਂ ਦੀ ਚੱਲਦੀ ਨਹੀਂ। ਸਾਡੇ ਕੋਲੇ ਉਹ ਵੀਡੀਓ ਵੀ ਸਾਡੇ ਕੋਲੇ ਮੌਜੂਦ ਆ, ਤੁਹਾਨੂੰ ਅਸੀਂ ਚੈਨਲ ਤੇ ਦੇ ਦਾਂਗੇ। ਮੁਲਾਜ਼ਮ 8-10 ਮੁਲਾਜ਼ਮ ਇਕੱਠੇ ਹੋ ਕੇ ਉਹ ਸਾਡੇ ਪਿੰਡ ਦੇ ਵਿੱਚ ਆ ਕੇ ਗੁੰਡਾਗਰਦੀ ਕੀਤੀ ਉਹਨਾਂ ਨੇ, ਪਿੰਡ ਦਿਆਂ ਨੇ ਧੱਕੇ ਮਾਰ ਕੇ ਬਾਹਰ ਵੀ ਕੱਢੇ। ਉਹਨਾਂ ਦੇ ਵਿੱਚ ਜਿਹੜਾ ਸੈਕਟਰੀ ਯੂਨੀਅਨ ਦਾ ਪ੍ਰਧਾਨ ਹੈ ਸਰਦਾਰ ਕਰਨੈਲ ਸਿੰਘ ਭੂਦਨ ਤੋਂ, ਉਹ ਭੂਦਨ ਸੁਸਾਇਟੀ ਦੇ ਵਿੱਚ ਬਤੌਰ ਸੈਕਟਰੀ ਵੀ ਹੈ, ਉੱਥੇ ਆਪਦੀ ਡਿਊਟੀ ਨਿਭਾ ਰਿਹਾ ਤੇ ਉਹ ਸੈਕਟਰੀ ਯੂਨੀਅਨ ਦਾ ਪ੍ਰਧਾਨ ਵੀ ਹੈ। ਤੇ ਉਹ ਉਰੇ ਆ ਕੇ ਗੁੰਡਾਗਰਦੀ ਵੀ ਕੀਤੀ ਉਹਨਾਂ ਨੇ ਜੀ। ਤੇ ਅਸੀਂ ਫਿਰ ਉਹਦੇ ਸਬੰਧ ਦੇ ਵਿੱਚ ਐਸਐਸਪੀ ਸਾਹਿਬ ਦੇ ਦਰਖਾਸਤ ਵੀ ਦਿੱਤੀ। ਐਸਐਸਪੀ ਸਾਹਿਬ ਨੇ ਡੀਐਸਪੀ ਨੂੰ ਮਾਰਕ ਕਰਤੀ, ਡੀਐਸਪੀ ਸਾਹਿਬ ਨੇ ਇੱਕ ਏਐਸਆਈ ਸਾਹਿਬ ਨਿਯੁਕਤ ਕਰਤੇ ਸਾਡਾ ਫੈਸਲਾ ਸੁਣਨ ਖਾਤਰ। 2 ਸਾਲ ਹੋ ਗਏ, ਉਹਦੇ ਵਿੱਚ ਵੀ ਕੋਈ ਕਾਰਵਾਈ ਹੋਈ ਨਹੀਂ ਜੀ। ਉਹ ਚੱਕਰ ਮਾਰ ਮਾਰ ਕੇ ਇੱਕ ਆਪਣਾ ਕਮਰਾ ਭਰਿਆ ਪਿਆ ਕਾਰਵਾਈਆਂ ਕਰਾਉਣ ਤੇ ਜੀ। ਇੰਨੀਆਂ ਹਰੇਕ ਐਪਲੀਕੇਸ਼ਨ ਦੇਤੀ, ਕੋਈ ਕੁਝ ਨਹੀਂ ਬਣਿਆ ਜੀ। ਬਸ ਐ ਹੁਣ ਪ੍ਰੈਸ ਤੋਂ ਬਗੈਰ ਕੋਈ ਗੱਲ ਰਹੀ ਨਾ।
ਤੁਸੀਂ ਜਦੋਂ ਵਿੱਤ ਵਿਭਾਗ ਨੇ ਜੀ ਬੰਦੇ ਗਿਲਟੀ ਸਾਬਤ ਕਰਤੇ, ਉਸ ਤੋਂ ਬਾਅਦ ਸਰਕਾਰ ਤੱਕ ਕੋਈ ਪਹੁੰਚ ਕੀਤੀ ਜੀ?
ਬਿਲਕੁਲ ਕੀਤੀ ਜੀ। ਸਭ ਤੋਂ ਪਹਿਲਾਂ ਆਪਾਂ ਏਆਰ ਸਾਹਿਬ ਨੂੰ ਦੱਸਣਾ ਹੁੰਦਾ ਵੀ ਇੰਨਾ ਜੀ ਦੋਸ਼ੀ ਪਾਏ ਗਏ, ਫਿਰ ਰਜਿਸਟਰਾਰ ਸਾਹਿਬ ਨੂੰ ਮਿਲੇ, ਏਆਰ ਸਾਹਿਬ ਨੂੰ ਮਿਲੇ, ਬਸ ਇਹੀ ਕਹਿੰਦੇ ਨੇ ਛੇਤੀ ਕਰਾਂਗੇ ਕਾਰਵਾਈ, ਛੇਤੀ ਕਰਾਂਗੇ।
ਮਤਲਬ ਕੋਈ ਜਿਹੜੇ ਜਿਵੇਂ ਹੁਣ ਇਹ ਮਹਿਕਮਾ ਕੋਆਪਰੇਟਿਵ ਦਾ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਕੋਲ ਆ, ਉਹਨਾਂ ਤੱਕ ਤੁਸੀਂ ਉਹਨਾਂ ਦੇ ਦਫ਼ਤਰ ਤੱਕ ਜਾਂ ਉਹਨਾਂ ਤੱਕ ਪਹੁੰਚ ਕੀਤੀ?
ਹਾਂਜੀ, ਹਾਂਜੀ, ਅਸੀਂ ਉਹਨਾਂ ਦੇ ਦਫ਼ਤਰ ਤੱਕ ਵੀ ਪਹੁੰਚ ਕੀਤੀ।
ਕਈ ਵਾਰੀ ਜੀ ਗਏ ਉੱਥੇ?
ਉਹਨਾਂ ਦੇ ਦਫ਼ਤਰ ਦੇ ਵਿੱਚ ਅਸੀਂ 2 ਜਾਂ 3 ਵਾਰੀ ਚਲੇ ਗਏ। ਉਹਨਾਂ ਦੇ ਮਤਲਬ ਦਫ਼ਤਰ ਦੇ ਵਿੱਚ ਮੈਂ ਸ਼ਾਇਦ ਨਾਂ ਭੁੱਲਦਾ ਨਾ ਹੋਵਾਂ, ਜਿਹੜਾ ਉਹਨਾਂ ਦਾ ਮੇਨ ਇੰਚਾਰਜ ਆ ਉਹਦਾ ਨਾਂ ਸ਼ਾਇਦ ਮੈਨੂੰ ਲੱਗਦਾ ਵੀ NS Waraich, ਇੱਦਾਂ ਦਾ ਕੋਈ ਨਾਂ। ਅਸੀਂ ਉਹਨਾਂ ਨੂੰ ਵੀ ਰਿਪੋਰਟ ਦੇ ਕੇ ਆਏ ਵੀ ਸਾਡੇ ਜੀ ਐਡਾ ਵੱਡਾ ਗਬਨ ਹੋ ਗਿਆ ਤੇ ਅਧਿਕਾਰੀ ਪ੍ਰਸ਼ਾਸਨ ਕੁਝ ਨਹੀਂ ਕਰ ਸਕਦਾ। ਅਸੀਂ ਡੀਸੀ ਸਾਹਿਬ ਦੇ ਵੀ ਇੱਕ ਦਰਖਾਸਤ ਦਿੱਤੀ ਸੀਗੀ ਜੀ। ਦਰਖਾਸਤਾਂ ਦੇਈ ਜਾਂਦੇ ਜੀ, ਹੋਰ ਅਸੀਂ ਕੀ ਕਰ ਸਕਦੇ?
ਨਹੀਂ, ਮੁੱਖ ਮੰਤਰੀ ਸਾਹਿਬ ਦਾ ਇਹ ਜ਼ਿਲ੍ਹਾ ਵੀ ਹੈ ਜੀ ਤੇ ਉਹਨਾਂ ਦਾ ਲੋਕ ਸਭਾ ਹਲਕਾ, ਉਰੋਂ ਐਮਪੀ ਵੀ ਰਹੇ ਨੇ ਦੋ ਵਾਰੀ, ਫਿਰ ਵੀ ਮਤਲਬ ਕਿ ਕੋਈ ਕਾਰਵਾਈ ਨਹੀਂ ਹੋਈ ਜੀ? ਫਿਰ ਤੁਸੀਂ
ਨਹੀਂ ਜੀ, ਕੋਈ ਪੁੱਛਦਾ ਹੀ ਕੋਈ ਨਹੀਂ। ਹੈ ਤਾਂ ਅਸੀਂ ਵੀ ਆਮ ਆਦਮੀ ਪਾਰਟੀ ਦੀ ਵਰਕਰ ਹਾਂ ਜੀ, ਅਸੀਂ ਵੀ ਪਾਰਟੀ ਨਾਲ ਹੀ ਜੁੜੇ ਹੋਏ ਹਾਂ। ਅਸੀਂ ਇਹ ਵੀ ਦੱਸ ਦਈਏ ਜੀ ਪਾਰਟੀ ਦੀ ਸਪੋਰਟਰ ਹਾਂ।
ਨਹੀਂ, ਫਿਰ ਪਾਰਟੀ ਨੇ ਤੁਹਾਨੂੰ ਇਨਸਾਫ ਨਹੀਂ ਦਿੱਤਾ, ਫਿਰ ਹੁਣ ਤੁਸੀਂ ਇਨਸਾਫ ਕਿਤੋਂ
ਹੁਣ ਤਾਂ ਅਸੀਂ ਇਨਸਾਫ ਤੁਹਾਡੇ ਤੋਂ ਹੀ ਮੰਗਦੇ ਹਾਂ ਵੀ ਲੋਕਾਂ ਦੇ ਵਿੱਚ ਇਹ ਗੱਲ ਨੰਗੀ ਕਰੀ ਜਾਵੇ ਜੀ, ਵੀ ਹੁਣ ਕਰੀਏ ਕੀ, ਕਿਹੜੇ ਖੂਹ 'ਚ ਡਿੱਗੀਏ।
ਸਰਕਾਰ ਕੋਲੋਂ ਕੀ ਮੰਗ ਕਰਦੇ ਹੋ ਜੀ ਉਹਨਾਂ?
ਸਰਕਾਰ ਕੋਲੋਂ ਤਾਂ ਮੰਗ ਕਰਦੇ ਹਾਂ ਵੀ ਜੋ ਗਲਤ ਨੇ ਬੰਦੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਜੇ ਅਸੀਂ ਗਲਤ ਤਾਂ ਸਾਡੇ ਤੇ ਕਰ ਦਿਓ, ਕਿਤੇ ਕਾਰਵਾਈ ਤਾਂ ਕਰ ਦਿਓ। ਹੁਣ ਤੱਕ ਆਹ ਰਿਪੋਰਟ ਕਢਾਈ ਬੈਠੇ ਆ, ਸਾਡੀ ਨਹੀਂ, ਵਿੱਤ ਵਿਭਾਗ ਦੀ ਰਿਪੋਰਟ ਹੈ। ਤੇ ਬਾਕੀ ਇੱਕ ਇਹਨਾਂ ਨੇ ਨਿਯੁਕਤ ਕਰਤਾ ਤੀ ਹੁਣ ਇੰਸਪੈਕਟਰ ਇਮਰਾਨ ਅਹਿਮਦ ਜੀ, ਉਹਨਾਂ ਨੇ ਮੈਂ ਤੁਹਾਨੂੰ ਇੱਕ ਇਹੋ ਜਿਹਾ ਹਾਸੋਹੀਣਾ ਫੈਸਲਾ ਦੇਣਾ ਜੀ। ਇੱਕ ਮੁਲਾਜ਼ਮ ਦਾ ਆਹ ਅਸੀਂ ਤੁਹਾਨੂੰ ਪੇਜ ਵੀ ਦੇ ਦਿਆਂਗੇ। ਮਤਲਬ ਉਹਨੇ ਕੀਤਾ ਜੀ, ਇਹ ਮੁਲਾਜ਼ਮ ਜਿਹੜਾ ਮੁਲਾਜ਼ਮ ਦੋਸ਼ੀ ਪਾਇਆ ਗਿਆ, ਇਹ ਸਵੇਰੇ 7 ਵਜੇ ਤੋਂ ਲੈ ਕੇ ਰਾਤ ਦੇ 7-8 ਵਜੇ ਤੱਕ ਕੰਮ ਕਰਦਾ ਰਿਹਾ। ਇਸ ਕਰਕੇ ਇਹਨੂੰ ਇਹ ਜੋ ਇਹਦੇ ਕੰਨੀ ਕਮਿਸ਼ਨ ਦਾ ਇੱਕ ਚਾਰਜ ਲੱਗਿਆ, ਇਸ ਕਰਕੇ ਉਸ ਕਮੇਟੀ ਦੇ ਕੁਝ ਮੈਂਬਰਾਂ ਨੇ ਇਹਨੂੰ ਕਮਿਸ਼ਨ ਦੇ ਦਿੱਤਾ। ਤੇ ਪਰ ਇਹ ਗੰਭੀਰ ਹੁਣ ਤਾਂ ਆਈ ਆ, ਗਾਹਾਂ ਤੋਂ ਇਹੋ ਜਿਹੀ ਗਲਤੀ ਕੀਤੀ ਨਾ ਜਾਵੇ। ਹੁਣ ਮੈਂ ਇਸ ਮਿਸਲ ਨੂੰ ਗਾਹਾਂ ਤੋਂ ਅਗਲੀ ਵਾਰੀ ਵਾਰਨਿੰਗ ਦੇ ਕੇ ਇਹ ਮਿਸਲ ਨੂੰ ਖਾਰਜ ਕਰਦਾ। 30 ਲੱਖ ਰੁਪਈਆ ਐਂ ਖਾਰਜ ਕਰ ਕਰਕੇ ਖੁਰਦ-ਬੁਰਦ ਕਰਤਾ ਜੀ।
ਹੈ ਜੀ ਵੀ ਇਹਨੂੰ ਲੋਕਾਂ ਤੱਕ ਪਹੁੰਚਾਇਆ ਜਾਵੇ। ਮੰਗ ਤਾਂ ਐ ਜੀ, ਮੈਨੂੰ ਤਾਂ ਲੱਗਦਾ ਨਹੀਂ ਕੁਝ ਹੋਣਾ ਹੋਣਾ ਤਾਂ ਹੁਣ ਤਾਂ ਚੱਲ ਅਸੀਂ ਰੌਲਾ ਪਾਉਣ ਜੋਗੇ ਹੀ ਰਹਿ ਗਏ, ਤੇ ਜਾਂ ਇਸ ਤੋਂ ਬਾਅਦ ਸਾਡੇ ਕੋਲੇ ਅਗਲਾ ਸਟੈਪ ਹਾਈ ਕੋਰਟ ਦਾ ਹੈ, ਤੇ ਉਹ ਵੀ ਤੁਹਾਨੂੰ ਪਤਾ ਲੰਬੇ ਕੰਮ ਨੇ। ਵੀ ਅਸੀਂ ਇਹੀ ਗੱਲ ਕਰਦੇ ਹਾਂ, ਮੰਗ ਤਾਂ ਇਹੀ ਕਰਦੇ ਹਾਂ ਵੀ ਜੇ ਸਰਕਾਰ ਦੇ ਵਿੱਚ ਕੋਈ ਮਾੜੀ ਮੋਟੀ ਹੈ ਗੱਲਬਾਤ, ਤੇ ਸਰਕਾਰ ਵੀ ਸਾਡੀ ਹੋਈ ਹੈ, ਇਹੋ ਜਿਹੀ ਕੋਈ ਗੱਲ ਨਹੀਂ, ਬਗਾਨੀ ਨਹੀਂ, ਵੀ ਕਿਸੇ ਅਧਿਕਾਰੀ ਨੂੰ ਨਿਯੁਕਤ ਕਰਦੇ ਨਾ ਫੈਸਲਾ ਤਾਂ ਕਰ ਦਿਓ, ਸਾਡੇ ਖਿਲਾਫ ਕਰ ਦਿਓ। ਅਸੀਂ ਇਹ ਤਾਂ ਨਹੀਂ ਕਹਿੰਦੇ ਸਾਡੇ ਹੱਕ 'ਚ ਕਰ ਦਿਓ, ਖਿਲਾਫ ਹੀ ਕਰ ਦਿਓ। ਦੱਸੋ ਇਹਦਾ ਕੀ ਚੱਕਰ ਹੈ ਜੀ? ਜਾਂ ਤਾਂ ਵਿੱਤ ਵਿਭਾਗ ਨੂੰ ਦੋਸ਼ੀ ਬਣਾ ਦਿਓ, ਉਹਨਾਂ ਤੇ ਕੇਸ ਕਰ ਦਿਓ ਕਿ ਵਿੱਤ ਵਿਭਾਗ ਨੇ ਕੱਢਿਆ ਕਿਉਂ ਪੈਸਾ ਜੀ? ਹੁਣ ਅਸੀਂ ਤਾਂ ਇਸ ਗੱਲ ਦੇ ਵਿੱਚ 605 'ਚ ਆ, ਕਿਹੜਾ ਡਿਪਾਰਟਮੈਂਟ ਸਹੀ ਆ, ਕੋਆਪਰੇਟਿਵ ਅਦਾਰਾ ਸਹੀ ਆ ਕਿ ਵਿੱਤ ਵਿਭਾਗ ਸਹੀ ਹੈ ਜੀ? ਵਿੱਤ ਵਿਭਾਗ ਤੋਂ ਕਢਾਇਆ ਜੀ ਉਹ, ਉਹਨਾਂ ਨੇ ਵੀ 1.5 ਸਾਲ ਦੇ ਲੰਬੇ ਸੰਘਰਸ਼ ਦੇ ਵਿੱਚ ਇਹ ਇਨਕੁਆਰੀ ਕਰਕੇ, ਬਹੁਤ ਲੰਬਾ ਸਮਾਂ ਲੱਗ ਗਿਆ, ਇਹ ਇਨਕੁਆਰੀ ਕਰਕੇ ਇਹ ਖੁਰਦ-ਬੁਰਦ ਹੋਇਆ ਪੈਸਾ ਘਪਲਾ ਹੋਇਆ ਬਾਹਰ ਕੱਢਿਆ, ਪਰ ਹੁਣ ਕੋਈ ਸੁਣਨ ਨੂੰ ਗੱਲ ਤਿਆਰ ਨਹੀਂ।
ਮੈਂ ਦਰਸ਼ਨ ਸਿੰਘ, ਸਾਬਕਾ ਸੈਕਟਰੀ ਪਿੰਡ ਦੀ ਸੰਗਾਲਾ ਬਹੁਮਤਵੀ ਸਹਿਕਾਰੀ ਸਭਾ ਪਿੰਡ ਸੰਗਾਲਾ ਜੀ।
ਮਾਮਲਾ ਇੱਕ ਤੁਹਾਡੇ ਇਲਜ਼ਾਮ ਲਾ ਰਹੇ ਨੇ, ਉਹ ਕੋਈ ਗੱਲਬਾਤ ਹੋਈ ਸੋਸਾਇਟੀ 'ਚ, ਕੀ ਗੱਲ ਅਸਲੀ, ਉਹ ਕੀ ਮਾਮਲਾ ਵਾ?
ਜਿਹੜੀ ਇਹਨਾਂ ਨੇ ਜੀ ਮੈਂ 6/10/2020 ਚ ਬਦਲੀ ਕਰਵਾ ਕੇ ਚਲਿਆ ਗਿਆ ਸੀ ਇੱਥੋਂ ਭੂਤਨ ਸੋਸਾਇਟੀ ਦੇ ਵਿੱਚ। ਉਸ ਤੋਂ ਬਾਅਦ ਇਹਨਾਂ ਨੇ ਵਿੱਤ ਵਿਭਾਗ ਤੋਂ ਰੀਆਰਟ ਕਰਵਾਈ ਆ ਸਾਡੀ 1/4/13 ਤੋਂ ਲੈ ਕੇ 31/3/20 ਤੱਕ ਜੀ। ਉਹਦੇ ਵਿੱਚ ਉਹਨਾਂ ਨੇ 1 ਕਰੋੜ 9 ਲੱਖ ਰੁਪਈਆ ਵਸੂਲਣ ਯੋਗ ਰਕਮ ਕੱਢੀ ਹੈਗੀ। ਉਹ ਰਿਪੋਰਟ ਦੇ ਸੰਬੰਧ 'ਚ ਮੈਨੂੰ ਉਹਨਾਂ ਨੇ ਇੱਕ ਦਿਨ ਵੀ ਉੱਥੇ ਬੁਲਾਇਆ ਨਹੀਂ ਹੈਗਾ ਜੀ। ਉਹ ਇੱਕ ਤਰਫਾ ਰਿਪੋਰਟ ਬੰਨ੍ਹ ਕੇ ਗਏ ਨੇਗੇ। ਮੇਰੀ ਕਦੇ ਉਹਨਾਂ ਨੇ ਕੋਈ ਇਸ ਸੰਬੰਧੀ ਮੈਨੂੰ ਕੋਈ ਪੁੱਛਿਆ ਹੀ ਨਹੀਂ ਹੈਗਾ।
ਅੱਛਾ।
ਉਸ ਤੋਂ ਬਾਅਦ ਇਹ ਰਿਪੋਰਟ ਦੇ ਸੰਬੰਧ 'ਚ ਉਹਨਾਂ ਨੇ ਮੈਨੂੰ ਕਮੇਟੀ ਕੰਨੀਓਂ ਨੋਟਿਸ ਕੱਢੇ ਗਏ ਰਿਕਵਰੀ ਭਰਨ ਸੰਬੰਧੀ। ਉਹ ਮੈਂ ਸਿਵਲ ਕੋਰਟ, ਆਪਣੇ ਮਾਨਯੋਗ ਸਿਵਲ ਕੋਰਟ ਮਲੇਰਕੋਟਲਾ ਮੇਰੇ ਕੇਸ ਚੱਲਦੇ ਨੇ ਜੀ, ਤੇ ਸਾਡੇ ਮਹਿਕਮੇ ਕੰਨੀ ਕੇਸ ਚੱਲ ਰਹੇ ਨੇ ਇਹਦੇ ਸੰਬੰਧ 'ਚ। ਉਹ ਇਨਕੁਆਇਰੀ ਦੇ ਅਧੀਨ ਨੇ ਹਜੇ ਜੀ।
ਕੀ ਮੰਨਦੇ ਹੋ ਵੀ ਜਿਹੜਾ ਇਹ ਮਾਨਯੋਗ ਅਦਾਲਤ ਦਾ ਕੋਈ ਤੇ ਰਿਜ਼ਲਟ ਆਉਂਦਾ ਤਾਂ ਤੁਸੀਂ ਮੰਨਣ ਨੂੰ ਤਿਆਰ ਹੋ?
ਹਾਂ ਜੀ, ਜਿਹੜਾ ਕੁਝ ਆਊਗਾ ਅਸੀਂ ਮੰਨਣ ਨੂੰ ਤਿਆਰ ਹਾਂ। ਇਹ ਜਿਹੜਾ ਬਲੇਮ ਮੇਰੇ ਤੇ ਲਗਾ ਰਹੇ ਨੇ ਜੀ ਉਹ ਜਸਵੀਰ ਸਿੰਘ ਹੋਣੀ, ਇਹ ਪਿੰਡ 'ਚ ਪਾਰਟੀਬਾਜ਼ੀ ਹੋਣ ਕਰਕੇ ਜੀ, ਬਸ ਪਹਿਲਾਂ ਮੇਰੇ ਨਾਲ ਲੜਾਈ ਰੱਖਦੇ, ਇਸ ਕਰਕੇ ਮੈਂ ਬਦਲੀ ਕਰਾ ਕੇ ਇੱਥੇ ਆ ਗਿਆ ਜੀ। ਹਜੇ ਵੀ ਨਹੀਂ ਉਹ ਖਹਿੜਾ ਛੱਡ ਰਿਹਾ ਜੀ ਮੇਰਾ।
ਜਿਹੜਾ ਕਨੈਕਟ ਹੋਇਆ ਨਾ ਉਹ। ਹੈਲੋ।
Hello, AR Gagandeep sir.
ਹਾਂਜੀ, ਹਾਂਜੀ, ਬਲਜੀਤ ਜੀ।
ਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਰ, ਠੀਕ ਠਾਕ ਹੋ?
ਹਾਂਜੀ, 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 ਵਧੀਆ ਬਲਜੀਤ ਜੀ।
ਹਾਂਜੀ, ਉਹ ਸਰ, 2 ਮਿੰਟ ਲੈਣੇ ਤੁਹਾਡੇ ਜੀ।
ਹਾਂ, ਬੋਲੋ।
ਉਹ ਜੀ ਜਿਹੜਾ ਅਸੀਂ ਤੁਹਾਡਾ ਫੋਨ ਤੇ ਵਰਜਨ ਲੈ ਰਹੇ ਹਾਂ ਜੀ, ਤੁਸੀਂ ਚਲੋ ਸਾਹਮਣੇ ਤਾਂ ਬੋਲੇ ਨਹੀਂ ਹੈਗੇ, ਚਲੋ ਫੋਨ ਤੇ ਮੈਂ ਚਲੋ ਤੁਸੀਂ ਦੱਸ ਦੋਗੇ।
ਹਾਂਜੀ।
ਜਿਹੜਾ ਉਹ ਸੰਗਾਲੇ ਜੀ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਕਈ ਗੱਲਾਂ ਕਹੀਆਂ ਨੇ ਜੀ, 1 ਕਰੋੜ 9 ਲੱਖ ਘਪਲੇ ਸੰਬੰਧੀ, ਤੁਹਾਡਾ ਉਹਦੇ ਸੰਬੰਧੀ ਕੀ ਕਹਿਣਾ ਜੀ?
ਤੇ ਮੈਂ ਤਾਂ ਤੁਹਾਨੂੰ ਦੱਸਿਆ ਵੀ ਉਹ ਗਲਤ ਦੇ ਰਹੇ ਨੇ ਜੋ ਵੀ ਬਿਆਨ ਦੇ ਰਹੇ ਨੇ, ਜੋ ਵੀ ਫਾਈਨਾਂਸ ਡਿਪਾਰਟਮੈਂਟ ਦੀ ਰਿਪੋਰਟ ਆਈ ਆ, ਉਹਦੇ ਵਿੱਚ ਉਹਨਾਂ ਨੇ ਦੋਸ਼ੀ ਇੱਕ ਬੰਦੇ ਨੂੰ ਕਿਹਾ ਹੈਗਾ।
ਜੀ ਸਰ। ਹਾਂਜੀ।
ਦਰਸ਼ਨ ਸਿੰਘ ਦਾ।
ਠੀਕ ਹੈ ਜੀ।
ਜਿਹਦੇ ਸੰਬੰਧ ਦੇ ਵਿੱਚ ਜਿਹੜੀ ਰਿਪੋਰਟ ਹੈਗੀ ਸੰਬੰਧਿਤ ਆਡਿਟ ਵਿਭਾਗ ਨੂੰ ਭੇਜੀ ਗਈ ਸੀ।
ਠੀਕ ਹੈ ਜੀ।
ਆਡਿਟ ਵਿਭਾਗ ਨੇ ਉਹ ਰਿਪੋਰਟ ਤੇ ਟਿੱਪਣੀ ਕਰੀ ਕਿ ਜਿਹੜੀ ਫਾਈਨਾਂਸ ਡਿਪਾਰਟਮੈਂਟ ਦੀ ਰਿਪੋਰਟ ਆ ਉਹ ਗਲਤ ਆ, ਇੱਕ ਵਨ ਸਾਈਡਡ ਆ।
ਠੀਕ ਹੈ ਜੀ।
ਜਿਹਦੇ ਸੰਬੰਧ ਦੇ ਵਿੱਚ ਉਹ ਕੇਸ ਵੀ ਹੁਣ ਚੱਲ ਰਿਹਾ। ਹਾਂ।
ਕੋਈ ਸਰ ਹੁਣ ਕੀ ਲੇਟੈਸਟ ਕੀ ਹੈ ਜੀ, ਉਹ ਚੱਲ ਰਿਹਾ ਕੋਈ ਉਹਦਾ ਜੀ ਹੁਣ ਕੋਈ
ਉਹਦੀ ਹਾਂਜੀ ਹਾਂ। ਉਹਦੀ ਹੁਣ ਦੋਵੇਂ ਡਿਪਾਰਟਮੈਂਟਸ ਨੇ ਜਿਹੜੇ, ਉਹਨਾਂ ਦੀ ਇੱਕ ਰਿਪੋਰਟ ਤਿਆਰ ਹੋ ਗਈ ਜੀ ਵੀ ਸਹੀ ਕਿਹੜੀ ਹੈਗੀ, ਫਾਈਨਾਂਸ ਡਿਪਾਰਟਮੈਂਟ ਦੀ ਸਹੀ ਹੈ ਜਾਂ ਆਡਿਟ ਡਿਪਾਰਟਮੈਂਟ ਦੀ ਸਹੀ ਹੈ।
ਹੁਣ ਅੱਛਾ ਜੀ, ਇਹ ਸਰ ਕਦੋਂ ਤੱਕ ਆ ਜੂਗੀ ਰਿਪੋਰਟ?
ਹਾਂ, ਇਹ ਦੇਖੋ ਜੀ, ਹੁਣ ਇਹ ਦੋਵੇਂ ਡਿਪਾਰਟਮੈਂਟ ਤੇ ਡਿਪੈਂਡ ਕਰਦੀ ਆ, ਕਦੋਂ ਇਹਨਾਂ ਦਾ ਕੋਆਰਡੀਨੇਸ਼ਨ ਹੋਊਗਾ, ਫਾਈਨਲ ਰਿਪੋਰਟ ਆਊ।
ਤੁਹਾਡੇ ਬਾਰੇ ਵੀ ਸਰ ਕਹਿ ਤੁਸੀਂ ਇੰਸਪੈਕਟਰ ਜੀ ਕਹਿੰਦੇ ਤੁਹਾਡੇ ਬਾਰੇ ਵੀ ਕੁਝ ਕਹਿ ਰਹੇ ਸੀਗੇ ਜੀ ਪ੍ਰੈਸ ਕਾਨਫਰੰਸ, ਉਹ ਸਰ ਕਿਸ ਤਰ੍ਹਾਂ ਤੁਹਾਨੂੰ ਕੀ ਲੱਗਦਾ ਜੀ?
ਦੇਖੋ, ਕੋਈ ਬੰਦਾ ਐਲੀਗੇਸ਼ਨ ਲਾਉਂਦਾ, ਮੈਂ ਜਿੰਨਾ ਟਾਈਮ ਕੋਈ ਐਵੀਡੈਂਸ ਨਹੀਂ ਆਪਾਂ ਕਿਵੇਂ ਕੁਝ ਕਹਿ ਸਕਦੇ ਹਾਂ।
ਜੀ ਸਰ।
ਹਾਂ, ਬੋਲਣ ਵਾਲਾ ਬੋਲ ਸਕਦਾ ਕੁਝ ਵੀ, ਹਾਂ, ਜਾਂ ਮੈਨੂੰ ਪ੍ਰੂਫ ਦਿਓ।
ਹਾਂਜੀ।
ਜਿਹੜੀ ਉਹ ਰਿਪੋਰਟ ਕਹਿੰਦੇ ਨੇ, ਰਿਪੋਰਟ ਦੇ ਵਿੱਚ ਤਾਂ ਇੱਕ ਬੰਦੇ ਦਾ ਨਾਮ ਲਿਖਿਆ ਹੋਇਆ।
ਠੀਕ ਹੈ ਜੀ।
ਹਾਂ, ਸਾਰੇ ਹਾਂ ਗਲਤ ਬਿਆਨਬਾਜ਼ੀ ਕਰੀ ਹੋਈ ਹੈਗੀ।
ਠੀਕ ਹੈ ਸਰ।
ਮੈਂ ਤਾਂ ਈਵਨ ਇਹੀ ਹੈਗਾ, ਜੇ ਮੈਨੂੰ ਮਿਲਦੀ ਤੁਹਾਡੀ ਕੋਈ ਐਵੀਡੈਂਸ ਜਿਹੜੇ ਬੰਦੇ ਨੇ ਬੋਲਿਆ, ਡੈਫੀਨਿਟਲੀ ਅਸੀਂ ਉਹਨੂੰ ਕੋਰਟ ਦੇ ਵਿੱਚ ਲੈ ਕੇ ਜਾਵਾਂਗੇ, ਡੈਫਾਮੇਸ਼ਨ ਦਾ ਕੇਸ ਪਾਵਾਂਗੇ ਉਹਦਾ।
ਹਾਂਜੀ, ਜੀ ਸਰ।
ਹਾਂ।
ਠੀਕ ਹੈ ਸਰ, ਧੰਨਵਾਦ ਜੀ।